ਬੱਚੇ ਦੀ ਕੀ ਕਹਾਣੀ ਹੈ, ਜਿਹੜਾ ਵੇਚਿਆ ਕਿੰਨੇ ਪੈਸਿਆਂ 'ਚ ਕੀ?
1.80 ਚ ਦਿੱਤੇ, 1.80।
ਕਿਵੇਂ ਗੱਲ ਹੋਈ ਉਹਦੇ ਨਾਲ?
ਉੱਥੇ ਜਾਂਦੇ ਸੀ ਸਮਾਨ ਲੈਣ, ਉਹਨਾਂ ਦੇ ਸਮਾਨ ਮਿਲਦਾ। ਉਹ ਦੇਖਦੇ ਸੀ ਰੋਜ਼ ਤੋਂ ਵੀ ਇਹ ਕੁੜੀ ਆ ਰਹੀ ਹੈ, ਵੀ ਇਹਦੇ ਕੋਲ ਜਵਾਕ ਹੈ, ਵੀ ਇਹ ਨਸ਼ੇ ਨਾਲ, ਨਸ਼ੇ ਦਾ ਪਤਾ ਹੀ ਸੀ ਉਹਨਾਂ ਨੂੰ ਵੀ ਹਾਂ ਨਸ਼ਾ ਲੈ ਕੇ ਜਾਂਦੇ ਨੇ ਆਪਣੇ ਤੋਂ, ਨਸ਼ਾ ਕਰਦੇ ਨੇ। ਉਹਨਾਂ ਨੇ ਦੇਖਿਆ ਵੀ ਹਾਂ ਜਵਾਕ ਹੈ ਤੋਂ ਸਾਂਭਦਾ ਨਹੀਂ ਹੈਗਾ। ਪੁੱਛਦੇ ਸੀ ਉਹ ਕਹਿੰਦੇ ਜਵਾਕ ਦੇਣਾ, ਅਤੇ ਉਹਨਾਂ ਨੇ ਪੁੱਛਿਆ, ਗੱਲਬਾਤ ਕਰੀ ਅਤੇ ਉਹਨਾਂ ਨੇ ਕਹਿੰਦੇ 1.80 ਦੇ ਦਿੰਦੇ ਹਾਂ ਤੁਹਾਨੂੰ, ਪੈਸੇ ਦੇ ਦਿੰਦੇ ਹਾਂ ਤੁਹਾਨੂੰ, ਵੀ ਜਵਾਕ ਸਾਨੂੰ ਦੇ ਦਿਓ, ਸਾਡੇ ਕੁੜੀਆਂ ਕੁੜੀਆਂ ਨੇ। ਉਹਨਾਂ ਨੇ ਗੱਲਬਾਤ ਕਰੀ।
ਬੱਚਾ ਹੀ ਸਾਂਭਿਆ ਨਹੀਂ ਸੀ ਜਾਂਦਾ, 1.5 ਸਾਲ ਹੋ ਗਿਆ ਚਿੱਟਾ ਲਾਉਂਦੀ ਸੀਗੀ। ਤਾਂ ਕਰਕੇ ਹੀ ਮੇਰੇ ਘਰ ਵਾਲੇ ਨੇ ਮੇਰੇ ਤੇ ਪਰਿਵਾਰ ਪਾਇਆ ਵੀ ਨਾ। ਪਹਿਲਾਂ ਰਤੀਏ ਬਾਗੇ ਸੀਗੇ ਅਸੀਂ, ਰਤੀਏ ਵੀ ਚਿੱਟਾ ਲਾਉਂਦੇ ਸੀਗੇ ਉੱਥੇ ਰਹਿ ਕੇ, ਤੇ ਉੱਥੇ ਆਖਿਆ ਕਿਸੇ ਨੇ ਵੀ 5 ਲੱਖ ਰੁਪਇਆ ਦਵਾ ਦਿੰਦੀ ਹਾਂ ਵੀ ਮੁੰਡਾ ਦੇ ਦਿਓ ਤੁਸੀਂ। ਤੇ ਮੇਰਾ ਘਰ ਵਾਲਾ ਕਹਿੰਦਾ ਵੀ ਚੱਲ, ਕਹਿੰਦਾ ਦੇ ਦੇ ਤੂੰ ਜਵਾਕ ਜੇ ਨਹੀਂ ਸਾਂਭਿਆ ਜਾਂਦਾ। ਮੈਂ ਕਿਹਾ ਨਹੀਂ, ਮੈਂ ਜਵਾਕ ਨਹੀਂ ਦਿੰਦੀ ਗੀ, ਵੀ ਜਵਾਕ ਕਰਕੇ ਤੂੰ ਜੇ ਪੁਲਿਸ 'ਚ ਫੜਿਆ ਜਾਂਦਾ ਮੈਂ ਤਾਂ ਹੀ ਤੂੰ ਬਾਹਰ ਆਉਣਾ, ਮੈਂ ਜਵਾਕ ਕਰਕੇ ਹੀ ਛੱਡ ਦਿੰਦੇ ਨੇ ਉਹ ਤੈਨੂੰ, ਠੀਕ ਹੈ ਨਾ। ਉਸ ਤੋਂ ਬਾਅਦ ਜ਼ਿਆਦਾ ਨਸ਼ਾ ਲੱਗਿਆ ਹੋਇਆ ਸੀਗਾ, ਫਿਰ ਇਹ ਜ਼ਿਆਦਾ ਕਰਨ ਲੱਗ ਗਈ ਤੇ ਇਹ ਕਹਿੰਦਾ ਢੱਕ ਕੇ ਪੈ ਜਾਂਦੀ ਆ ਸਾਰੇ ਕਹਿੰਦੇ।